ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਸਿਧਾਣਾ, ਤਹਿਸੀਲ ਫੂਲ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਰਾਜੂ ਦੇ ਘਰੋਂ ਇੱਕ ਦੂਜੇ ਸੂਏ ਸੂਣ ਵਾਲੀ ਸੋਹਣੇ ਕੱਦ ਕਾਠ ਵਾਲੀ ਝੋਟੀ ਦਿਖਾ ਰਹੇ ਹਾਂ। ਸਿੰਗ ਵੀ ਮਿੱਤਰੋ ਬਹੁਤ ਸੋਹਣਾ ਹੈ ਤੇ ਕੱਦ ਕਾਠ ਵੀ ਚੰਗਾ। ਗਾਹਾਂ ਥਣ ਲੇਵੇ ਦੀ ਬਣਤਰ ਆਪਾਂ ਤੁਹਾਨੂੰ ਦਿਖਾਵਾਂਗੇ। ਥੋੜ੍ਹੀਆਂ ਜਿਹੀਆਂ ਭਲਾਂ ਕੀਤੀਆਂ ਨੇ। ਕੋਈ ਕੋਈ ਪਸ਼ੂ ਮਿੱਤਰੋ ਭਲ ਕਰ ਜਾਂਦਾ, ਕੋਈ ਖਾਸ ਗੱਲ ਨਹੀਂ ਹੁੰਦੀ। ਸੂਣ ਤੋਂ ਬਾਅਦ ਮਿੱਤਰੋ ਲਹਿ ਜਾਂਦੀ ਹੈ। ਥੋੜ੍ਹਾ ਕੈਮਰੇ ਤੋਂ ਜ਼ਰੂਰ ਡਰਦੀ ਹੈ, ਪਰ ਆਪਾਂ ਤੁਹਾਨੂੰ ਦੂਰੋਂ ਹੀ ਤੋਰ ਕੇ ਦਿਖਾਵਾਂਗੇ। ਪਹਿਲੇ ਸੂਏ ਦਾ ਜਿਹੜਾ ਦੁੱਧ ਸੀ ਮਿੱਤਰੋ 11, 11.5। ਚੱਲ ਪੁੱਤ ਚੱਲ ਚੱਲ ਚੱਲ। ਥੋੜ੍ਹਾ ਜਿਹਾ ਕੈਮਰੇ ਤੋਂ ਡਰਦੀ ਆ, ਹਜੇ ਘੱਟੋ ਘੱਟ 2-4 ਦਿਨ ਸੂਣ ਦੇ ਵਿੱਚ ਬਾਕੀ ਨੇ। ਭਲਾਂ ਜ਼ਰੂਰ ਨੇ ਤੇ ਕੋਈ ਖਾਸ ਗੱਲ ਵੀ ਨਹੀਂ ਹੁੰਦੀ, ਕੋਈ ਬਿਮਾਰੀ ਨਹੀਂ ਮਿੱਤਰੋ। ਫੇਰ ਆਪਾਂ ਕਹਿਣਾ ਥਣਾਂ ਦੇ ਵਿੱਚ ਥੋੜ੍ਹੀ ਜਿਹੀ ਭਲ ਕੀਤੀ ਆ, ਕਿਉਂਕਿ ਕਈ ਜਿਹੜਾ ਪਸ਼ੂ ਕਿਸੇ ਦੂਜੀ ਸਾਈਡ ਥਣ ਤੇ ਹੋ ਜਾਂਦੇ, ਕਿਤੇ ਦੂਜਾ ਸਾਈਡ ਹੋ ਜਾਂਦੀ ਹੈ। ਰੇਟ ਹੈਗਾ ਜੀ ਇਹਦਾ 1,10,000, 1.10 ਦੇ ਵਿੱਚੋਂ ਮਾਣ ਤਾਣ ਹੋ ਜੂ। ਚੰਗਾ ਵਜਨ ਆ, ਚੰਗੀ ਸੰਭੀ ਵੀ ਆ, ਕੱਦ ਕਾਠ ਸੋਹਣਾ ਹੈ। ਆਪਣਾ ਫੋਨ ਨੰਬਰ ਜੀ?
96469 91422।
96469 91422।
22।
ਪਿੰਡ ਹੈਗਾ ਸਿਧਾਣਾ, ਪ੍ਰਾਇਮਰੀ ਸਕੂਲ ਦੇ ਕੋਲੇ, ਪਿੰਡ ਦੇ ਵਿਚਾਲੇ ਜੀ ਘਰ ਆ, ਹਨਾ?
ਸਿਧਾਣਾ। ਹਾਂ ਹਾਂ, ਸਾਹਮਣੇ ਜਮਾ ਗੇਟ ਦੇ ਸਾਹਮਣੇ ਗੇਟ।
ਠੀਕ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਫਿਰ ਕਹਿੰਦੇ ਵੀ ਦੂਜਾ ਸੂਆ ਇਹਨੇ ਸੂਣਾ, 11, 11.5 ਲੀਟਰ ਜਿਹੜਾ ਪਹਿਲੇ ਸੂਏ ਦਾ, ਚੱਲ ਪੁੱਤ, ਦੁੱਧ ਕੱਢਿਆ ਵਾ। ਥੋੜ੍ਹਾ ਕੈਮਰੇ ਤੋਂ ਡਰਦੀ ਆ, ਥੋੜ੍ਹਾ ਜਿਹਾ ਭਲਾਂ ਵੀ ਆ। ਸੋ ਸਾਰੇ ਵੀਰਾਂ ਦਾ ਧੰਨਵਾਦ।